ਦਸੰਬਰ 2021 ਵਿੱਚ ਖਤਮ ਹੋਇਆ ਸੀ, ਸਾਲ ਤੋਂ ਉੱਪਰ ਚੱਲਿਆ। ਬਹੁਤ ਵੱਡਾ ਇੱਕ ਜ਼ਿੰਦਗੀ ਦਾ ਬਹੁਤ ਵੱਡੀ ਘਟਨਾ ਹੈ, ਜਿਹੜੀ ਭੁੱਲ ਨਹੀਂ ਸਕਦੀ ਹਮੇਸ਼ਾ ਸਾਰੀ ਦੁਨੀਆ ਨੂੰ। ਉਹਦੇ ਵਿੱਚ ਕਰਦੀਆਂ ਘੱਟ ਹੈ ਜੋ ਹੈ।
ਮੁਰਦਾਬਾਦ! ਮੁਰਦਾਬਾਦ! ਕਿਸਾਨ ਮੋਰਚਾ ਜਿੰਦਾਬਾਦ! ਇਨਸਾਫ ਦਿਓ! ਆ ਕੀ ਹੋਇਆ? ਆ ਕੀ ਹੋਇਆ? ਕੇਂਦਰ ਦੀ ਭਾਜਪਾ ਸਰਕਾਰ ਮੁਰਦਾਬਾਦ! ਆ ਕੀ ਹੋਇਆ?
ਦੇਖੋ ਜੀ, ਅੱਜ ਦਾ ਦਿਨ ਜੋ 3 ਅਕਤੂਬਰ ਦਾ ਦਿਨ ਹੈ, ਕਦੇ ਵੀ ਸਾਥੋਂ ਭੁਲਾਇਆ ਨਹੀਂ ਜਾ ਸਕਦਾ, ਅਸੀਂ ਜ਼ਿੰਦਗੀ 'ਚ ਭੁੱਲ ਨਹੀਂ ਸਕਦੇ, ਕਿਉਂਕਿ 3 ਅਕਤੂਬਰ 2021 ਨੂੰ ਬਹੁਤ ਵੱਡੀ ਘਟਨਾ, ਜੋ ਸਾਡਾ ਵੱਡਾ ਸੰਘਰਸ਼ ਚੱਲ ਰਿਹਾ ਸੀ ਦਿੱਲੀ ਦੇ ਵਿੱਚ, ਉੱਥੇ ਵਾਪਰੀ ਸੀ ਲਖੀਮਪੁਰ ਖੀਰੀ ਦੇ ਵਿੱਚ, ਜਿਹੜਾ ਉੱਥੇ ਅਜੇ ਮਿਸ਼ਰਾ ਟੈਣੀ ਜੋ ਕੇਂਦਰੀ ਗ੍ਰਹਿ ਰਾਜ ਮੰਤਰੀ ਹੈ, ਉਹਨਾਂ ਦੇ ਬੇਟੇ ਆਸ਼ੀਸ਼ ਮਿਸ਼ਰਾ ਨੇ ਬੜੀ ਬੇਰਹਿਮੀ ਨਾਲ ਜੋ ਆਪਣੀ ਗੱਡੀ ਦੇ ਵਿੱਚ ਦਰੜ ਕੇ ਸਾਡੇ ਚਾਰ ਕਿਸਾਨਾਂ ਨੂੰ ਔਰ ਇੱਕ ਪੱਤਰਕਾਰ ਵੀਰ ਨੂੰ ਜਿਹੜਾ ਉਹ ਸ਼ਹੀਦ ਕਰ ਦਿੱਤਾ ਸੀਗਾ। ਸੋ ਸਰਕਾਰ ਦੀ ਸ਼ਹਿ ਤੇ ਤਾਂ ਉਦੋਂ ਤੋਂ ਹੀ ਸਾਡੀਆਂ ਮੰਗਾਂ ਦਾ ਇਹ ਅਸੀਂ ਮੰਗ ਰਹੇ ਹਾਂ ਕਿ ਉਹਨਾਂ ਨੂੰ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਅਜੇ ਮਿਸ਼ਰਾ ਟੈਣੀ ਨੂੰ, ਆਸ਼ੀਸ਼ ਮਿਸ਼ਰਾ ਟੈਣੀ ਨੂੰ, ਉਹਨਾਂ ਨੂੰ ਬਾਹਰ ਕਰਨਾ ਚਾਹੀਦਾ। ਪਰ ਸਰਕਾਰ ਜੋ ਹੈਗੀ ਆ, ਕਿਉਂਕਿ ਸਰਕਾਰ ਦੀ ਸ਼ਹਿ ਤੇ ਤਾਂ ਸਭ ਕੁਝ ਹੋਇਆ ਸੀਗਾ, ਕੋਈ ਅੱਜ ਤੱਕ ਸੁਣਵਾਈ ਨਹੀਂ ਹੋਈ। ਲੋਕਾਂ ਦੀ ਅਦਾਲਤ ਵਿੱਚ, ਲੋਕਾਂ ਦੀ ਕਚਹਿਰੀ ਵਿੱਚ ਉਹਨਾਂ ਨੂੰ ਸਜ਼ਾ ਮਿਲ ਗਈ ਹੈ। ਅਜੇ ਮਿਸ਼ਰਾ ਟੈਣੀ ਨੂੰ ਟਿਕਟ ਦਿੱਤੀ ਸੀ ਇਸ ਵਾਰ ਫੇਰ, ਪਰ ਲੋਕਾਂ ਨੇ ਦਰਕਾਰ ਕੇ ਉਹਨੂੰ ਜਿਹੜਾ ਹੈਗਾ, ਉਹਨੂੰ ਫੇਲ ਕਰਕੇ ਉਹਨੂੰ ਇਸ ਵਾਸਤੋਂ ਪਾਸੇ ਕਰ ਦਿੱਤਾ ਹੈਗਾ, ਸੱਤਾ ਤੋਂ ਪਾਸੇ ਕੀਤਾ ਹੈ। ਸੋ ਉਹਨਾਂ ਨੂੰ ਯਾਦ ਕਰਦੇ ਹਾਂ, ਕਿਉਂਕਿ ਜਿਹੜਾ ਵੱਡਾ ਸੰਘਰਸ਼ ਸੀ, ਸਾਡੀ ਜੋ ਜਿੱਤ ਹੋਈ ਸੀ, ਇਹਨਾਂ ਸ਼ਹੀਦਾਂ ਦੇ, ਜਿਨ੍ਹਾਂ ਨੇ ਜੋ ਖੂਨ ਦਿੱਤਾ, ਆਪਣੀ ਸ਼ਹਾਦਤ ਦਿੱਤੀ ਹੈ, 750 ਕਿਸਾਨ ਦੇ ਵਿੱਚ ਇਹ ਵੀ ਪੰਜ ਨੇ, ਔਰ ਉਹਨਾਂ ਕਰਕੇ ਸਾਡੀ ਵੱਡੀ ਜਿੱਤ ਜੋ ਹੈ ਉਹ ਹੋਈ ਸੀ। ਸੋ ਇੱਕ ਦੁਨੀਆ ਦਾ ਵੱਡਾ ਇਤਿਹਾਸ ਬਣਿਆ ਇਹ ਸੰਘਰਸ਼, ਸਭ ਤੋਂ ਲੰਮਾ ਸੰਘਰਸ਼ ਜੋ ਚੱਲਿਆ ਸੀ ਔਰ ਸਭ ਤੋਂ ਸ਼ਾਂਤਮਈ ਸੰਘਰਸ਼ 1 ਸਾਲ ਦਾ ਚੱਲਿਆ ਸੀਗਾ ਦੁਨੀਆ ਦੇ ਵਿੱਚ, ਜਿਹਦਾ ਨਾਂ ਹੈਗਾ। ਉਸ ਸੰਘਰਸ਼ ਦੇ ਵਿੱਚ ਇਹ ਕਿਸਾਨ ਸ਼ਹੀਦ ਹੋਏ ਸਨ ਔਰ ਪੱਤਰਕਾਰ ਵੀਰ ਸ਼ਹੀਦ ਹੋਇਆ ਸੀਗਾ। ਸੋ ਉਹਨਾਂ ਸਾਰੇ ਸ਼ਹੀਦਾਂ ਨੂੰ, 750 ਸ਼ਹੀਦਾਂ ਨੂੰ ਹਮੇਸ਼ਾ ਅਸੀਂ ਯਾਦ ਕਰਦੇ ਰਹਿੰਦੇ ਹਾਂ ਔਰ ਦੁਨੀਆ ਹਮੇਸ਼ਾ ਯਾਦ ਕਰਦੀ ਰਹੂਗੀ। ਉਸੇ ਮਸਲੇ ਤੇ ਅੱਜ 3 ਅਕਤੂਬਰ ਨੂੰ ਉਹਨਾਂ ਨੂੰ ਯਾਦ ਕਰਦੇ ਅੱਜ ਦਾ ਜਿਹੜਾ ਸਿਸਟਮ ਹੈ, ਸੰਯੁਕਤ ਮੋਰਚਾ ਫਰੀਦਕੋਟ ਵੱਲੋਂ ਕੀਤਾ ਗਿਆ ਹੈ।